ਇੱਕ ਕਾਰੋਬਾਰੀ ਹੈ ਤੇ ਨਾਲ ਭਗੌੜਾ ਵੀ ਹੈ Lalit Modi, ਉਹਦਾ ਵੀ ਮਸਲਾ ਜਾਂ ਫੇਰ ਪਿਆ ਹੋਇਆ, ਪਾਸਪੋਰਟ ਨੂੰ ਲੈ ਕੇ ਉਹਦਾ ਮਸਲਾ ਪਿਆ ਹੋਇਆ। ਉਧਰੋਂ ਵਾਨੂਆਤੂ ਵਾਲੇ ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਕਿ ਇਹਦਾ ਪਾਸਪੋਰਟ ਇਸ ਤੇ ਰੱਦ ਕਰਨਾ ਹੈ। ਕੀ ਮਸਲਾ ਹੈ ਜੀ, ਹੁਣ ਇੱਥੋਂ ਤੱਕ ਕਿਉਂ ਨੌਬਤ ਆਈ ਹੋਈ ਹੈ?
ਨਹੀਂ ਦੇਖੋ, Lalit Modi ਉਹ ਸ਼ਖਸ ਹੈ
ਹੂੰ
ਜਿਸਨੇ IPL ਨੂੰ ਜਨਮ ਦਿੱਤਾ ਤੇ ਪਹਿਲੀ IPL ਦਾ ਜਿਹੜਾ ਪਹਿਲਾ ਮੈਚ ਸੀ ਉਹ ਸਾਡੇ ਵਾਂਗ ਕਹਿ ਲਓ ਕਿ ਜਿਹੜੇ ਹੋਰ ਲੋਕ ਨੇ ਉਹਨਾਂ ਲਈ ਯਾਦਗਾਰੀ ਹੋਏਗਾ, ਵਿਆਹ ਵਰਗਾ ਮਾਹੌਲ ਸੀ ਇੰਡੀਆ 'ਚ।
ਜੀ। ਹੂੰ ਹੂੰ ਜੀ।
ਉਸ ਤੋਂ ਪਹਿਲਾਂ ਇੱਕ ਸ਼ਾਇਦ ICL ਸ਼ੁਰੂ ਹੋਈ ਸੀ, ਉਹ ਬੈਨ ਕਰ ਦਿੱਤੀ ਗਈ ਸੀਗੀ, ਉਹਦੇ 'ਚ ਕੁਝ ਖਿਡਾਰੀ ਰਗੜੇ ਗਏ ਸਨ, ਅੰਬਿਤ ਰਾਇਡੂ ਉਹਦੇ 'ਚ ਇੱਕ ਸੀਗਾ, ਮੈਨੂੰ ਯਾਦ ਆ, ਠੀਕ ਹੈ ਨਾ ਜੀ।
ਹੂੰ ਜੀ।
ਸੋ ਉਹ ਲੀਗ ਬੈਨ ਹੋਈ, ਉਸ ਤੋਂ ਬਾਅਦ IPL ਦਾ ਜਨਮ ਹੁੰਦਾ ਹੈ। Lalit Modi ਪਾਵਰਫੁਲ ਬੰਦਾ ਸੀ।
ਹੂੰ
ਮੋਦੀ ਇੰਟਰਪ੍ਰਾਈਜ਼ਸ ਕੱਢ ਲਿਓ, ਇਹਦੀ ਕੰਪਨੀ ਹੈ, ਉਹਦਾ ਨੈਟਵਰਥ ਮੇਰੇ ਖਿਆਲ ਦੇ ਨਾਲ ਸੈਂਕੜੇ ਕਰੋੜ ਚ ਹੋਏਗਾ ਉਹਦਾ ਕਾਰੋਬਾਰ ਜਿਹੜਾ ਹੈ, ਠੀਕ ਹੈ ਜੀ।
ਹੂੰ
ਮੋਦੀ ਕਰਤਾ ਧਰਤਾ ਸੀ, IPL ਲਿਆ ਕੇ ਤੇ ਫਿਰ ਮਤਲਬ ਕਿ ਕਮਾਲ ਹੀ ਹੋ ਗਈ। ਦੋ ਦੋਸ਼ ਨੇ ਵੱਡੇ ਦੋਸ਼, ਹੁਣ ਤੁਹਾਨੂੰ ਸਮਝ ਆ ਜਾਊ ਕਹਾਣੀ ਕੀ ਹੈ, ਕਿਉਂਕਿ ਜੇ ਐਵੇਂ ਪਾਸਪੋਰਟ ਹੋ ਗਿਆ ਜੀ, ਫਲਾਣਾ ਹੋ ਗਿਆ, ਆਊਗਾ ਕਿ ਨਹੀਂ ਆਊਗਾ, ਉਹ ਇੱਥੋਂ ਗਿਆ ਕਿਉਂ?
ਹੂੰ ਜੀ। ਤਾਂ ਉਹ ਪਿੱਛੇ ਦੀ ਕੀ ਕਹਾਣੀ ਹੈ? ਹੂੰ ਬਿਲਕੁਲ।
ਉਹਦੀ ਤਗੜੇ ਬੰਦਿਆਂ ਨਾਲ ਸਾਂਝ ਸੀ, ਇਹਦੇ 'ਚ ਬਹੁਤ ਵਲੇਟੇ ਚ ਆਉਂਦੇ ਪਏ ਸੀਗੇ।
ਹੂੰ
ਇਹ ਵੀ ਇੱਕ ਕਹਾਣੀ ਹੈ ਕਿ ਉਹਨੂੰ ਭਜਾਉਣ ਪਿੱਛੇ ਵੀ ਕੁਝ ਰਾਜਨੇਤਾ ਬੰਦੇ ਸੀਗੇ।
ਜੀ, ਆਪਣੇ ਆਪ ਨੂੰ ਬਚਾਉਣ ਵਾਸਤੇ ਉਹਨੂੰ ਭਜਾਉਣਾ ਪੈ ਗਿਆ।
ਬਿਲਕੁਲ। ਅੱਛਾ, Lalit Modi ਤੇ ਦੋਸ਼ ਇਹ ਸੀ ਕਿ 425 ਕਰੋੜ ਚ ਇਹਨੇ ਮੌਰੀਸ਼ੀਅਸ ਦੀ ਇੱਕ ਕੰਪਨੀ ਸੀ, ਉਹਦੇ ਨਾਲ ਡੀਲ ਕੀਤੀ IPL ਦੀ ਰਾਈਟਸ ਵਗੈਰਾ ਦੀ, ਉਹਦੇ ਚ ਕਹਿੰਦੇ ਕਿ 125 ਕਰੋੜ ਕਮਿਸ਼ਨ ਇਹਨੇ ਖਾਧਾ।
ਹੂੰ ਜੀ। ਹੂੰ
ਮੇਨ ਇੱਕ ਦੋਸ਼ ਤੇ ਇਹ ਸੀਗਾ। ਇੱਕ ਫਿਰ ਇਹ ਸੀਗਾ ਕਿ ਸ਼ਾਇਦ ਉਦੋਂ ਬਹੁਤ ਤਗੜਾ ਖਿਡਾਰੀ ਸੀਗਾ ਫਲਿੰਟੌਫ,
ਹੂੰ
ਤਾਂ ਉਹਨੂੰ ਇੱਧਰ ਲਿਆਉਣ ਵਿੱਚ CSK ਵੱਲ ਸ਼ਾਇਦ ਕੁਛ ਐਸਾ ਸੀ, ਕੋਈ ਤਗੜਾ ਖਿਡਾਰੀ, ਹੁਣ ਮੈਂ ਨਾ ਭੁੱਲ ਜਾਵਾਂ ਤੇ ਮਾਫ ਕਰਨਾ, ਕਿ ਉਹਨੂੰ ਕਿਉਂਕਿ ਉਦੋਂ ਸ਼੍ਰੀਨਿਵਾਸਨ ਹੁੰਦਾ ਸੀਗਾ, ਉਹਦੇ ਵੀ ਕਨਫਲਿਕਟ ਆਫ ਇੰਟਰਸਟ ਤੇ ਬਥੇਰਾ ਕੋਈ ਚੱਲਦਾ ਸੀਗਾ।
ਹੂੰ ਜੀ। ਹੂੰ
ਸ਼੍ਰੀਨਿਵਾਸਨ ਉਹ ਇੱਥੇ ਦੀ ਜਿਹੜੀ ਆਪਣੀ ਲੋਕਲ ਇੰਡੀਆ ਦੀ ਕ੍ਰਿਕਟ ਬਾਡੀ ਹੈ ਨਾ, ਉਹਦੇ ਵਿੱਚ ਕਹਿ ਲਓ ਕਿ ਕਰਤਾ ਧਰਤਾ ਸੀਗਾ।
ਹੂੰ ਜੀ। ਹੂੰ
ਹੁਣ ਹੁੰਦਾ ਕੀ ਆ ਕਿ ਕਹਾਣੀ ਜਿਹੜੀ ਆ ਉਹ ਇਸ ਤਰ੍ਹਾਂ ਜੇ ਤੁਰਦੀ ਆ ਕਿ ਵੀ ਉਹ ਬੰਦਾ ਇੱਧਰ ਲਿਆਉਣ ਲਈ
ਹੂੰ
ਖੇਡ ਖੇਡੀ ਗਈ। ਇਹ ਗੱਲ Lalit Modi ਨੇ ਕਹੀ ਕਿ ਬਈ ਯਾਨੀ ਸ਼੍ਰੀਨਿਵਾਸਨ ਵੀ ਕੋਈ ਦੁੱਧ ਦਾ ਧੋਤਾ ਨਹੀਂ ਹੈ, ਉਹਦੀ ਆਪਣੀ ਟੀਮ ਵੀ ਸੀਗੀ।
ਜੀ। ਹੂੰ
ਫਿਰ ਇੱਕ ਦੋਸ਼ ਜਿਹੜਾ Lalit Modi ਤੇ ਲੱਗਦਾ ਸੀਗਾ ਕਿ ਦੋ ਟੀਮਾਂ ਨਵੀਆਂ ਜਿਹੜੀਆਂ ਆਈਆਂ 2009-10 ਵਾਲਾ ਇਹ ਰੌਲਾ ਹੈ ਕਿ ਉਹਦੇ ਵਿੱਚ ਵੀ ਬੇਨਿਯਮੀਆਂ ਹੋਈਆਂ।
ਹੂੰ
ਹੁਣ ਐਂ ਥੋੜੀ ਆਪਾਂ ਜਾ ਕੇ ਇਹ ਕੋਈ ਕਿਤੇ ਪਿੰਡ ਦਾ ਕ੍ਰਿਕਟ ਟੂਰਨਾਮੈਂਟ ਹੋਣ ਡਿਆ ਕਿ ਸਾਡੀ ਐਂਟਰੀ ਆ 250 ਰੁਪਏ ਗੂਗਲ ਪੇ ਕਰ ਦਿੰਦੇ ਜੀ, ਸਾਡੇ ਪਿੰਡ ਦੀ ਟੀਮ ਐਂਟਰ ਕਰ ਲਓ।
ਐਂਟਰੀ ਕਰਾ। ਜੀ।
ਦੋ ਨਵੀਆਂ ਟੀਮਾਂ ਬਣਨ ਦਾ ਮਤਲਬ ਹੈ ਕਿ ਕਰੋੜਾਂ ਅਰਬਾਂ ਰੁਪਈਆ ਜਿਹੜਾ ਇਨਵੈਸਟ ਹੋਣ ਜਾ ਰਿਹਾ।
ਹੂੰ
Lalit Modi ਤੇ ਦੋ ਵੱਡੇ ਦਾਗ ਸੀ।
ਜੀ।
ਫਿਰ ਉਹ ਇੱਥੋਂ ਨਿਕਲ ਗਿਆ, ਯਾਨੀ ਜਿਵੇਂ ਮਾਮਲਾ ਸ਼ੁਰੂ ਹੋਇਆ ਇੱਥੋਂ ਨਿਕਲ ਗਿਆ।
ਹੂੰ।
ਹੁਣ ਇਹ ਖਬਰ ਆ, ਤੁਸੀਂ ਇਹ ਜਿਹੜਾ ਦੇਸ਼ ਕਿਹਾ ਵਾਨੂਆਤੂ, ਪਤਾ ਨਹੀਂ ਕੀ ਹੈ, ਮੈਨੂੰ ਤੇ ਨਾਂ ਹੀ ਨਹੀਂ ਆਉਂਦਾ।
ਹੂੰ ਹੂੰ ਜੀ ਜੀ ਜੀ। ਵਾਨੂਆਤੂ, ਥੋੜਾ ਜਿਹਾ ਟੇਢਾ ਜਿਹਾ ਨਾਮ।
ਹਾਂ ਜੀ, ਤੋ ਇਹ ਆਸਟ੍ਰੇਲੀਆ ਤੇ ਨਿਊਜ਼ੀਲੈਂਡ, ਫਿਜੀ ਵਾਲੀ ਸਾਈਡ ਦੇ ਵਿਚਾਲੇ ਜੇ ਆ।
ਜੀ।
ਮੈਂ ਨਕਸ਼ੇ ਤੇ ਦੇਖਿਆ ਸੀਗਾ, ਕੱਲ ਵੀ ਖਬਰ ਆ ਰਹੀ ਸੀਗੀ ਨਾ, ਤਾਂ ਉਹ ਜਿਵੇਂ ਦੀਪ ਹੁੰਦੇ ਆ, ਟਾਪੂ ਟਾਪੂ ਟਾਈਪ ਦਾ, ਇੱਥੇ ਜਵਾਰ ਭਾਟਾ ਵਗੈਰਾ ਤੇ ਭੁਚਾਲ ਬਹੁਤ ਆਉਂਦੇ ਆ।
ਹੂੰ। ਜੀ ਜੀ। ਹੂੰ ਹੂੰ।
ਸਾਢੇ ਕੁ 4 ਲੱਖ ਦੀ ਵਸੋਂ ਆ।
ਛੋਟਾ ਜਿਹਾ ਦੇਸ਼।
ਹਾਂ, ਆਪਣੇ ਤਾਂ ਇੱਥੇ ਕਈ ਇੰਡੀਆ 'ਚ ਸ਼ਹਿਰ ਹੈ ਤੋਂ ਵੱਡੇ ਵਸੋਂ ਵਾਲੇ।
<laughs> ਜੀ ਜੀ ਜੀ, ਬਿਲਕੁਲ ਬਿਲਕੁਲ।
ਤਾਂ ਖੈਰ ਇਹ ਉੱਥੇ ਇਹਨਾਂ ਦਾ ਵੀ ਉਹ ਜਿਵੇਂ ਅੰਕਲ ਟਰੰਪ ਲੈ ਕੇ ਆਏ ਨਾ ਵੀ ਆ ਤੁਸੀਂ ਉਹ gold passport, golden card, golden card, ਇਹਨਾਂ ਨੇ ਗੋਲਡਨ ਪਾਸਪੋਰਟ ਦਿੱਤਾ ਹੋਇਆ ਕਿ 1.5 ਕਰੋੜ ਰੁਪਈਆ ਦਿਓ, ਇਨਵੈਸਟ ਕਰੋ ਉੱਥੇ, ਉਹ ਲੈ ਲਓ।
ਹੂੰ। card ਬਿਲਕੁਲ। ਜੀ ਜੀ। ਹੂੰ। ਹਾਂ। ਹੂੰ।
ਉਹ ਬਹੁਤ ਸਾਰੇ ਬੰਦੇ ਜਿਹੜੇ ਇੱਧਰੋਂ ਉੱਧਰੋਂ ਨਿਕਲੇ ਆ, ਸੱਜੇ ਖੱਬੇ ਹੋਏ ਦੁਨੀਆ 'ਚ, ਉਹ ਇੱਥੇ ਇਕੱਠੇ ਹੋ ਗਏ, ਇਨਵੈਸਟਮੈਂਟ ਕਰਕੇ ਉਹਨਾਂ ਨੇ ਪਾਸਪੋਰਟ ਲੈ ਲਿਆ।
ਜੀ। <laughs> ਜੀ।
ਤੇ ਇਸ ਪਾਸਪੋਰਟ ਦਾ ਫਾਇਦਾ ਸਰ ਪਤਾ ਕੀ ਹੈ? Lalit Modi ਕੋਈ ਬੇਵਕੂਫ ਬੰਦਾ ਨਹੀਂ ਹੈ ਕਿ 1.5 ਕਰੋੜ ਰੁਪਈਆ ਗਵਾ ਦੂਗਾ।
ਹੂੰ।
ਸਰ, ਉਹਨੇ ਨਾਗਰਿਕਤਾ ਇਸ ਕਰਕੇ ਲਈ ਕਿਉਂਕਿ ਲਗਭਗ 125 ਕੰਟਰੀਜ਼ ਦੇ ਵਿੱਚ ਇਹਦੀ ਵੀਜ਼ਾ ਫ੍ਰੀ ਐਂਟਰੀ ਹੈ ਇਸ ਪਾਸਪੋਰਟ ਦੀ ਵੀ।
ਹੂੰ। ਮਤਲਬ ਇੱਕ ਨਹੀਂ ਫਿਰ ਕਈਆਂ ਦਾ ਪਾਸਾ ਇਕੱਠਾ ਲੈ ਲਿਆ।
ਹਾਂਜੀ, ਤਾਂ ਕਹਿਣ ਦਾ ਮਤਲਬ ਹੈ ਕਿ ਇਹ ਹੁਣ ਇੰਡੀਅਨ ਗਵਰਨਮੈਂਟ ਨੂੰ ਪਤਾ ਲੱਗਿਆ ਜਦੋਂ ਇਹਨੇ ਸਰੈਂਡਰ ਕੀਤਾ ਸ਼ਾਇਦ 7-8 ਦਿਨ ਪਹਿਲਾਂ ਆਪਦਾ, ਕਿਉਂਕਿ ਜਦੋਂ ਤੁਸੀਂ ਇੰਡੀਅਨ ਪਾਸਪੋਰਟ ਸਰੈਂਡਰ ਕਰੋਗੇ ਤਦ ਹੀ ਤੁਹਾਨੂੰ ਕੋਈ ਗਾਂਹ ਪਾਸਪੋਰਟ ਮਿਲ ਸਕਦਾ ਹੈ ਨਾ।
ਹੂੰ। ਹੂੰ। ਦੇਗਾ ਬਿਲਕੁਲ।
ਉਦੋਂ ਇਹ ਰੌਲਾ ਪਿਆ ਤੇ ਫਿਰ ਮੇਰੇ ਖਿਆਲ ਦੇ ਨਾਲ ਭਾਰਤ ਸਰਕਾਰ ਨੇ ਕੋਈ ਦਬਾਅ ਦਬੂ ਪਾਇਆ ਮੈਨੂੰ ਲੱਗਦਾ।
ਹੂੰ।
ਇਹ ਬੜੇ ਪਰਦੇ ਪਿੱਛੇ ਚੈਨਲ ਚੱਲਦੇ ਹੁੰਦੇ ਨੇ, ਇਹ ਆਪਾਂ ਨੂੰ ਨਹੀਂ ਗੱਲਾਂ ਜਿਹੜੀਆਂ ਦਿਖਾਈ ਦਿੰਦੀਆਂ, ਡਿਪਲੋਮੈਟਿਕ ਖੇਡਾਂ ਜਿਹੜੀਆਂ ਪਰਦੇ ਦੇ ਪਿੱਛੇ ਚੱਲਦੀਆਂ।
ਹੂੰ। ਜੀ।
ਤਾਂ ਹੁਣ ਇਹ ਖਬਰ ਆ ਗਈ ਕਿ ਉਹਦਾ ਪਾਸਪੋਰਟ ਉੱਥੋਂ ਵਾਲਾ ਜਿਹੜਾ ਉਹ ਰੱਦ ਕਰਨ ਦੇ ਹੁਕਮ ਦੇ ਦਿੱਤੇ ਆ।
ਜੀ।
ਉਹ ਰੱਦ ਹੋ ਜਾਂਦਾ ਤੇ ਉਸ ਤੋਂ ਬਾਅਦ ਕੀ Lalit Modi ਇੰਡੀਆ ਆਏਗਾ ਕਿ ਨਹੀਂ ਆਏਗਾ, ਇਹ ਵੀ ਇੱਕ ਸਵਾਲ ਹੈ।
ਹੂੰ।
ਪਰ ਇਸ ਸਵਾਲ ਦੇ ਵਿੱਚ ਵੀ ਕਈ ਗੁੰਝਲਾਂ ਨੇ, ਠੀਕ ਹੈ ਨਾ ਜੀ?
ਹੂੰ।
ਤੇ ਜੇ ਉਹਨੇ ਇੰਡੀਆ ਦਾ ਪਾਸਪੋਰਟ ਰੱਦ ਹੀ ਨਹੀਂ ਸੀ ਹੋਇਆ ਤੇ ਪਹਿਲਾਂ ਨਾਗਰਿਕਤਾ ਲੈ ਲਈ ਹੈ, ਇਹਦੇ ਵਿੱਚ ਵੀ ਝੋਲ ਆ।
ਇਹਦੇ ਵਿੱਚ ਵੀ ਬਿਲਕੁਲ।
ਸੋ ਸਮਝਦੇ ਹੋ ਨਾ ਕਿ ਕਈ ਟੈਕਨੀਕਲ ਚੀਜ਼ਾਂ ਨੇ ਇਹਦੇ 'ਚ।
ਹੂੰ।
ਹੁਣ ਜੇ ਉਹ ਆਪਾਂ ਕਹਿ ਲਈਏ ਕਿ ਹਵਾਲਗੀ ਰਾਤੋਂ ਰਾਤ ਨਹੀਂ ਹੁੰਦੀ, ਮੈਂ ਤੁਹਾਨੂੰ ਵਾਰ-ਵਾਰ ਕਹਿਣਾ,
ਹੂੰ, ਸੌਖਾ ਕੰਮ ਨਹੀਂ ਹੈ ਬਿਲਕੁਲ।
ਜਿਹੜੇ ਇੰਗਲੈਂਡ ਦੇ ਵਿੱਚ ਤੇ ਬਹੁਤ ਸਾਰੇ ਬੈਠੇ, ਮੈਂ ਤੁਹਾਨੂੰ ਗਿਣਾਏ ਵੀ ਆ, ਬੜੇ ਵੱਡੇ ਵੱਡੇ ਬੰਦੇ ਉੱਥੇ ਬੈਠੇ ਆ ਤੇ ਉਹਨਾਂ ਨੂੰ ਕਿਸੇ ਨੂੰ ਲਗਭਗ 30 ਸਾਲ ਹੋ ਗਏ, ਕਿਸੇ ਨੂੰ 20 ਸਾਲ ਹੋ ਗਏ, ਤੇ ਦੋ ਤੇ ਹਾਲ ਦੇ ਦਿਨਾਂ 'ਚ ਗਏ।
ਹੂੰ। ਹੂੰ।
ਪਰ Lalit Modi ਜਿਹੜਾ ਕਹਿੰਦਾ ਮੈਨੂੰ ਫਸਾਇਆ ਗਿਆ, ਮੇਰਾ ਕਸੂਰ ਕੋਈ ਨਹੀਂ ਸੀ।
ਹੂੰ।
ਇਹਦਾ ਪੱਖ ਵੀ ਇਹ ਆ ਵੀ ਗੇਮ ਕਿਸੇ ਹੋਰ ਨੇ ਖੇਡੀ ਤੇ ਬਲੀ ਮੇਰੀ ਚੜ ਗਈ ਆ, ਠੀਕ ਹੈ ਨਾ ਜੀ?
ਜੀ ਜੀ।
ਜਿਵੇਂ ਵਿਜੇ ਮਾਲੀਆ ਰੋਂਦਾ, ਉਹ ਕਹਿੰਦਾ ਜੀ ਮੈਂ ਤਾਂ ਲੁੱਟਿਆ ਪੁੱਟਿਆ ਗਿਆ ਸਗੋਂ ਸਾਰੀ ਖੇਡ ਦੇ ਵਿੱਚ। ਉਹ ਕਹਿੰਦੇ ਵੀ ਇਹ ਲੈ ਗਿਆ ਲੁੱਟ ਕੇ, ਉਹ ਕਹਿੰਦਾ ਜੀ ਲੁੱਟ ਪੁੱਟ ਕੇ ਲੈ ਗਏ ਹੈ ਨਾ, ਸਾਡਾ ਕੰਮ ਟਰੱਕਾਂ ਦਾ।
ਹੂੰ ਜੀ, ਟਰੱਕਾਂ ਦਾ।
ਤਾਂ ਉਹ ਕਹਿੰਦਾ ਕਿ ਨਹੀਂ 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 ਨਹੀਂ, ਅਸਲੀ ਕਹਾਣੀ ਤਾਂ ਇਹ ਕਿ ਮੈਂ ਘਾਟੇ 'ਚ ਚਲਾ ਗਿਆ ਜੀ।
ਹੂੰ ਜੀ। ਖੈਰ ਮਿੰਟੂ ਜੀ, ਦੇਖੋ ਹੁਣ ਇਹਦੇ ਚੋਂ ਅਸਲੀ ਕਹਾਣੀ ਕੀ ਨਿਕਲਦੀ ਹੈ ਤੇ ਉਹ ਰਗੜਿਆ ਜਾਂਦਾ Lalit Modi ਕਿ ਬਚਦਾ ਹੈ, ਕੀ ਪਤਾ ਲੱਗਦਾ, ਵੇਖਦੇ ਹਾਂ। ਪਰ ਮਿੱਤਰ ਕਾਫੀ ਜੁੜ ਗਏ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ ਫਿਰ। ਤੇ ਇੱਧਰ ਮਿੱਤਰ ਕੁਛ ਦੱਸ ਰਹੇ ਨੇ, ਜੱਟ ਔਨ ਫਾਇਰ ਜੀ ਕਹਿੰਦੇ ਕਿ Lalit Modi ਤਾਂ UK ਦੇ ਵਿੱਚ ਰਹਿੰਦਾ ਸੀਗਾ ਤੇ IPL ਤੇ ICL ਦੀਆਂ ਵੀ ਗੱਲਾਂ ਆ ਗਈਆਂ ਨੇ। ਜੱਟ ਔਨ ਫਾਇਰ ਜੀ ਕਹਿੰਦੇ ਕਿ ICL ਇਹਨਾਂ ਨੇ ਬੰਦ ਕੀਤਾ ਸੀ, ਕਹਿੰਦੇ IPL ਚਲਾਉਣ ਵਾਸਤੇ।
ਹਾਂਜੀ ਹਾਂਜੀ, ਉਹ ਲੀਗ ਚੱਲ ਗਈ ਸੀਗੀ, ਲਗਭਗ ਚੱਲ ਗਈ ਸੀ।
ਜੀ। ਹੂੰ ਹੂੰ
ਬੜਾ ਅਟਰੈਕਸ਼ਨ ਸੀਗਾ ਉਸ ਵੇਲੇ ਨਾ ਕਿ ਇਸ ਤਰ੍ਹਾਂ ਦੀ ਕ੍ਰਿਕਟ ਕਿਸੇ ਨੇ ਕਹਿ ਲਓ ਕਿ ਦੇਖੀ ਹੋਏਗੀ ਕਿ ਜਿਹਦੇ 'ਚ ਫਰੈਂਚਾਈਜ਼ ਸਿਸਟਮ ਹੋਵੇ, ਜਿਹਦੇ 'ਚ ਵੱਖ-ਵੱਖ ਪਲੇਅਰ ਜਿਹੜੇ ਆ ਉਹ ਇੱਕ ਵੱਖਰੀ ਟੀਮ 'ਚ ਖੇਡਦੇ ਹੋਣ।
ਹੂੰ ਹੂੰ ਜੀ, ਇੱਕ ਪਲੇਟਫਾਰਮ ਤੇ ਵੱਖਰੇ ਦੇਸ਼ਾਂ ਦੇ ਖਿਡਾਰੀ।
ਉਹ ਇਹ ਚੀਜ਼ ਬਹੁਤ ਵੱਡੀ ਸੀ। ਫਿਰ ਉਹ ਕੁੜੀਆਂ ਕਾੜੀਆਂ ਵੀ ਉਹ ਐਂ ਐਂ ਕਰਦੀਆਂ ਜਿਹੜੀਆਂ ਚੌਕਾ ਛਿੱਕਣ, ਉਹ ਸਾਰਾ ਕੁਝ ਨਵਾਂ ਦੇਖਦੇ ਰਹੇ ਅਸੀਂ, ਮੈਚ ਉਹ ਦੇਖਦੇ ਰਹੇ।
ਹਾਂ, ਨਵਾਂ ਸੀ ਬੜਾ ਕੁਛ। ਜੀ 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 ਬਿਲਕੁਲ। ਸਰਾਂ ਸਾਹਿਬ ਕਹਿ ਰਹੇ ਨੇ, ਜਗਤਾਰ ਜੀ ਕਹਿੰਦੇ ਕਿ ਜੇ ਆਉਣਾ ਹੀ ਹੁੰਦਾ ਤੇ ਫਿਰ ਕਹਿੰਦੇ ਜਾਂਦਾ ਹੀ ਕਿਉਂ?
ਉਹਦਾ ਬੌਸ ਪਤਾ ਕੌਣ ਸੀ ICL ਦਾ?
ਹੂੰ
ਆ ਜਿਹੜਾ ਸੁਭਾਸ਼ ਚੰਦਰਾ ਨਹੀਂ ਜੀ ਵਾਲਾ, ਇਹ ਸੀ, ਇਹ ਲੈ ਕੇ ਆਇਆ ਸੀਗਾ ਜੀ।
ਜੀ, ਕਿਆ ਬਾਤ ਹੈ। ਇੱਥੇ ਮਿੱਤਰ ਦੱਸ ਵੀ ਰਹੇ ਸੀਗੇ ਇੱਕ।
ਸੁਭਾਸ਼ ਚੰਦਰਾ ਜ਼ੀ ਨੈਟਵਰਕ ਵਾਲਾ ਜਿਹੜਾ ਭਾਜਪਾ 'ਚ ਵੀ ਚਲਾ ਗਿਆ ਸੀਗਾ, ਫਿਰ ਬਾਅਦ ਦੇ ਵਿੱਚ ਉਹ ਤੁਹਾਨੂੰ ਪਤਾ ਹੀ ਆ ਕਿ ਥੋੜਾ ਨਾਰਾਜ਼ ਵੀ ਹੋ ਗਿਆ, ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ।
ਹੂੰ ਜੀ, ਉੱਥੇ ਸੀਗੀ।
ਭਾਜਪਾ ਨੂੰ ਕਿਹਾ ਸੀ ਉਹਨੇ, ਤੇਰਾ ਮੇਰਾ ਪਿਆਰ ਕਿਤੇ ਕਾਗਜ਼ੀ ਤੇ ਨਹੀਂ।
ਜੀ ਜੀ। ਬਲਵੀਰ ਖਿੱਚਰ ਜੀ ਵੀ ਦੱਸ ਰਹੇ ਨੇ ਕਿ ਸੁਭਾਸ਼ ਚੰਦਰਾ ਜੀ ਸੀਗੇ। ਖੈਰ ਜੇ ਆਉਣਾ ਹੀ ਹੁੰਦਾ ਤੇ ਕਹਿੰਦੇ ਵਾਪਸ ਕਿਉਂ ਜਾਂਦਾ। ਜਗਤਾਰ ਸਰਾਂ ਜੀ ਕਹਿ ਰਹੇ ਨੇ, ਅੰਮ੍ਰਿਤਪਾਲ ਸਿੰਘ ਜੀ ਵੀ ਦੱਸ ਰਹੇ ਨੇ ਕਿ ਸ਼੍ਰੀਨਿਵਾਸਨ BCCI ਦਾ ਵੀ ਕਹਿੰਦੇ ਪ੍ਰਧਾਨ ਸੀਗਾ।
ਚੇਅਰਮੈਨ ਸੀਗਾ, ਹਾਂਜੀ ਹਾਂਜੀ, ਚੇਅਰਮੈਨ ਸੀਗਾ, ਬਿਲਕੁਲ ਹੈੱਡ ਸੀਗਾ।
ਜੀ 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 ਜੀ।
ਤੇ ਹਾਂਜੀ, ਇੱਥੇ ਕੋਈ ਦੱਸ ਰਹੇ ਨੇ, ਕੋਈ ਟਰੱਕ ਡਰਾਈਵਰ ਜੀ ਕਹਿੰਦੇ ਕਿ ਪਹਿਲਾਂ ਸਿਟੀਜ਼ਨ ਲੈ ਸਕਦਾ ਪਾਸਪੋਰਟ, ਬਾਅਦ ਚ ਸਰੈਂਡਰ ਕਰਨਾ।
ਹੂੰ
ਤਾਂ ਇੰਡੀਆ ਨੂੰ ਪਤਾ ਹੀ ਉਦੋਂ ਲੱਗਿਆ ਜਦੋਂ ਉਹਨੇ ਮਤਲਬ ਕਿ ਪਾਸਪੋਰਟ ਸਰੈਂਡਰ ਕੀਤਾ ਹੋਏਗਾ।
ਸਰੈਂਡਰ ਕੀਤਾ, ਮਤਲਬ ਪਹਿਲਾਂ ਉਧਰੋਂ ਕਰ ਲਈ ਕਾਰਵਾਈ।
ਉਸ ਤੋਂ ਬਾਅਦ, ਹਾਂਜੀ, ਉਸ ਤੋਂ ਬਾਅਦ ਇਹਨਾਂ ਨੇ ਕੋਈ ਗੇਮ ਘੁਮਾਈ ਹੋਊਗੀ ਕਿ ਜੇ Lalit Modi ਵੀ ਵਗਦੀਆਂ ਵਹਿੰਦੀਆਂ ਚ ਇੱਧਰ ਨੂੰ ਆ ਜਾਵੇ ਤੇ ਕੋਈ 4 ਨੰਬਰ ਹੋਰ ਕੁੱਟ ਲਾਂਗੇ।
ਜੀ।
ਤਹੱਵਰ ਰਾਣਾ ਵਾਲਾ ਮਸਲਾ ਤੁਸੀਂ ਦੇਖਿਆ ਹੋਣਾ, ਉਹਦੀ ਪਟੀਸ਼ਨ ਹੁਣ ਪੈ ਗਈ ਸੀਗੀ ਸ਼ਾਇਦ ਸੁਪਰੀਮ ਕੋਰਟ ਜਿਹੜੀ ਉੱਥੋਂ ਦੀ, ਤਾਂ ਉਧਰੋਂ ਖਾਰਜ ਹੋਈ ਹੈ ਕਿ ਨਹੀਂ ਮੇਰੀ ਜਾਣਕਾਰੀ ਨਹੀਂ ਹੈਗੀ।
ਹੂੰ ਹੂੰ ਬਿਲਕੁਲ। ਹੂੰ ਜੀ। ਹੂੰ
ਪਰ ਜਿਵੇਂ ਆਪਾਂ ਕਿਹਾ ਸੀਗਾ ਕਿ ਹਾਲੇ ਵੀ ਕਈ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਕਿਉਂਕਿ ਉਹ ਮੁਲਕ ਜਿਹੜੇ ਆ ਨਾ, ਉਹ ਇਦਾਂ ਨਹੀਂ ਹੈਗਾ ਕਿ ਬਸ ਬਈ ਕਿ ਕੋਈ ਸੁਣਵਾਈ ਨਹੀਂ ਹੈਗੀ, ਅੰਤਲੇ ਪੜਾਅ ਤੱਕ ਉੱਥੇ ਸੁਣਵਾਈਆਂ ਹੁੰਦੀਆਂ ਰਹਿੰਦੀਆਂ।
ਹੂੰ ਹੂੰ
ਇੰਗਲੈਂਡ ਦੇ ਵਿੱਚ ਆਪਣੇ ਵਾਲਾ ਹੀ ਸਿਸਟਮ ਆ, ਇੱਕ ਕੋਰਟ ਦੇ ਉੱਤੇ ਦੂਜੀ ਆ, ਦੂਜੇ ਦੇ ਉੱਤੇ ਤੀਜੀ ਆ, ਬੜਾ ਸਿਸਟਮ ਉਹਨਾਂ ਦਾ ਵੀ ਇਦਾਂ ਦਾ ਹੈ ਨਾ।
ਜੀ ਜੀ ਜੀ। ਖੈਰ ਮਿੰਟੂ ਜੀ, ਮਿੱਤਰ ਕਹਿ ਰਹੇ ਨੇ ਕਿ IPL football premier league ਦੀ ਹੀ ਕਾਪੀ ਹੈ, ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ। ਖੈਰ
ਹਾਂਜੀ, ਉਹ ਬਹੁਤ ਪੁਰਾਣਾ ਸੀਗਾ ਉਹ ਤਾਂ, ਮਾਨਚੈਸਟਰ ਯੂਨਾਈਟਿਡ ਵਗੈਰਾ।
ਜੀ।
ਮੇਰੇ ਦੋਸਤ ਹੁੰਦੇ ਸੀਗੇ 96, 97, 98 ਇਸ ਦੌਰ 'ਚ ਦੁਆਬੇ ਨਹੀਂ ਦੇ ਸੀਗੇ, ਤਾਂ ਉਹ ਬੜੇ ਸੀਗੇ ਲਵਰ, ਸੌਕਰ ਲਵਰ।
ਹੂੰ
ਉਹਨਾਂ ਦੇ ਸਕੂਟਰ ਦੇ ਮਗਰ ਹੀ ਫੁੱਟਬਾਲ ਬਣਿਆ ਹੁੰਦਾ ਸੀਗਾ, ਉਦੋਂ ਸਕੂਟਰ ਚੱਲਦੇ ਸੀ ਲੰਡੇ ਜੇ, ਯਾਦ ਆ ਗਈ ਮੈਨੂੰ।
ਹੂੰ ਜੀ, ਸਕੂਟਰਾਂ ਦਾ ਦੌਰ ਸੀ।